ਹਾਂਜੀ ਦੋਸਤੋ, ਮਸ਼ਹੂਰ ਸਿੰਗਰ ਤੇ ਐਕਟਰ diljit dosanjh ਬਾਰੇ ਤੁਸੀਂ ਸਾਰੇ ਜਾਣਦੇ ਹੋ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਬੀਤੇ ਸਮੇਂ ਤੋਂ ਜੋ ਕਿ ਹੈ harjinder singh ਦੀਆਂ ਜੋ ਕਿ ਵੀਡੀਓਜ਼ ਬਹੁਤ ਜ਼ਿਆਦਾ viral ਹੋ ਰਹੀਆਂ ਹਨ ਕਿ harjinder singh ਵੱਲੋਂ ਜੋ ਕਿ ਹੈ America ਦੇ ਵਿੱਚ ਇੱਕ ਰੋਡ ਐਕਸੀਡੈਂਟ ਹੋ ਜਾਂਦਾ ਹੈ ਗਲਤ ਯੂ ਟਰਨ ਲੈਣ ਦੇ ਕਾਰਨ, ਕਿ ਪੂਰਾ punjab ਜੋ ਕਿ ਹਰਜਿੰਦਰ ਦੇ ਹੱਕ ਵਿੱਚ ਸੀ। ਕਿ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਪੰਜਾਬੀ ਸਿੰਗਰ ਜੋ ਕਿ ਹੈ diljit dosanjh ਵੀ ਜੋ ਕਿ ਹੈ harjinder singh ਦੇ ਹੱਕ ਵਿੱਚ ਆਏ ਹਨ। diljit dosanjh ਵੱਲੋਂ ਕਿਹਾ ਗਿਆ ਹੈ ਕਿ 45 ਸਾਲ ਦੀ ਸਜ਼ਾ ਜੋ ਕਿ harjinder singh ਨੂੰ ਬਹੁਤ ਹੀ ਜ਼ਿਆਦਾ ਹੈ, ਇਸ ਕਰਕੇ ਉਸ ਦੀ ਸਜ਼ਾ ਘੱਟ ਤੋਂ ਘੱਟ ਕੀਤੀ ਜਾਵੇ। ਔਰ ਦੋਸਤੋ, diljit dosanjh ਵੱਲੋਂ ਕਿਹਾ ਗਿਆ ਹੈ ਕਿ ਮੇਰੀ ਪੂਰੀ ਟੀਮ ਜੋ ਕਿ harjinder singh ਦੇ ਨਾਲ ਹਮੇਸ਼ਾ ਰਹੇਗੀ ਔਰ ਜਦੋਂ ਵੀ ਕੋਈ ਉਸ ਨੂੰ ਲੋੜ ਪਏਗੀ ਉਸ ਦੀ ਮਦਦ ਵੀ ਕਰੇਗੀ। ਔਰ ਦੋਸਤੋ, diljit dosanjh ਵੱਲੋਂ ਕਿਹਾ ਗਿਆ ਹੈ ਕਿ ਅਸੀਂ ਰੱਬ ਅੱਗੇ ਅਰਦਾਸ ਜ਼ਰੂਰ ਕਵਾਂਗੇ ਕਿ ਇਸ ਦੀ ਸਜ਼ਾ ਘੱਟ ਤੋਂ ਘੱਟ ਹੋ ਜਾਵੇ, ਕਿ ਜਲਦੀ ਆਪਣੇ punjab ਦੇ ਵਿੱਚ ਆ ਜਾਵੇ ਔਰ ਉਸ ਦੀ ਮਾਂ ਨੂੰ ਜੋ ਕਿ ਪੂਰੇ ਪਰਿਵਾਰ ਨੂੰ ਰੱਬ ਭਾਣਾ ਜੋ ਕਿ ਮੰਨਣ ਦਾ ਬਲ ਬਖਸ਼ੇ ਔਰ ਉਸ ਨੂੰ ਤੰਦਰੁਸਤੀਆਂ ਬਖਸ਼ੇ। ਕਿ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ diljit dosanjh ਵੱਲੋਂ ਜੋ ਕਿ ਆਪਣੀਆਂ ਪੋਸਟਾਂ ਦੇ ਵਿੱਚ ਸਾਂਝੀ ਕੀਤੀ ਗਈ ਹੈ harjinder singh ਦੀ ਜੋ ਕਿ ਵੀਡੀਓ, ਉਸ ਵਿੱਚ ਵੀ ਜੋ ਕਿ ਹੈ diljit dosanjh ਵੱਲੋਂ harjinder singh ਨੂੰ ਕਾਫੀ ਜ਼ਿਆਦਾ ਜੋ ਕਿ ਹੈ ਕਿਹਾ ਗਿਆ ਹੈ ਕਿ ਅਸੀਂ ਤੇਰੇ ਨਾਲ ਆ, ਕਿ ਪੂਰਾ punjab ਤੇਰੇ ਨਾਲ ਹੈ, ਕਿ ਅਸੀਂ ਸਾਰੇ ਜੋ ਕਿ ਪੰਜਾਬੀ ਰਲ ਕੇ ਰੱਬ ਅੱਗੇ ਅਰਦਾਸ ਕਰਾਂਗੇ ਕਿ ਤੇਰੀ ਸਜ਼ਾ ਘੱਟ ਤੋਂ ਘੱਟ ਹੋ ਜਾਵੇ, ਤੂੰ ਜਲਦੀ ਆਪਣੇ punjab ਦੇ ਵਿੱਚ ਆਵੇਂ। ਕਿ ਦੋਸਤੋ, ਤੁਸੀਂ diljit dosanjh ਬਾਰੇ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵੱਲ, ਧੰਨਵਾਦ।